ਉਹ ਆ ਵੀ ਚੁੱਕਿਆ, ਕੀ ਗੱਲ ਪਤੰਦਰਾ, ਬੜਾ ਖੁਸ਼ ਹੋਇਆ ਫਿਰਦਾ? ਉਹ ਖੁਸ਼ ਕਿਵੇਂ ਨਾ ਹੋਵਾਂ ਚਾਚਾ, ਤੂੰ ਤਾਂ ਪਤੰਦਰਾ ਬਾਹਲਾ ਫਾਡੀ ਰਹਿ ਗਿਆ। ਤੂੰ ਤਾਂ ਐਂਟਰੀ ਕਰਾਈ ਨੂੰ ਵੀ ਮੋਦੀ ਕੋਲ ਚਾਰ ਪੰਜ ਸਾਲ ਹੋ ਗਏ, ਨੰਬਰ ਤੇਰਾ ਫੇਰ ਨਹੀਂ ਲੱਗਿਆ ਪਤੰਦਰਾ। ਬਿੱਟੂ ਤੇ ਤੋਂ ਬਾਅਦ ਚ ਗਿਆ ਸੀ, ਅਗਲਾ ਨੰਬਰ ਲਾ ਗਿਆ। ਓਏ ਤੈਨੂੰ ਕੀ ਪਤਾ ਸੁੱਖਿਆ, ਇਹੀ ਤਾਂ ਤੁਸੀਂ ਜਾਣਦੇ ਨਹੀਂ, ਇਹਨੂੰ ਤਾਂ ਰਾਜਨੀਤੀ ਕਹਿੰਦੇ ਨੇ। ਉਹ ਬਿੱਟੂ ਦਾ ਨੰਬਰ ਵੀ ਤੇਰੇ ਚਾਚੇ ਨੇ ਲਵਾਇਆ ਪਤੰਦਰਾ। ਮੋਦੀ ਸਾਹਿਬ ਨੂੰ ਮੈਨੇ ਕਿਹਾ ਸੀ ਵੀ ਇੱਧਰ ਆਪਾਂ ਨੂੰ ਤਾਂ ਲੋਕ ਜਾਣਦੇ ਨੇ, ਤੁਸੀਂ ਬਿੱਟੂ ਨੂੰ ਦੇ ਦਿਓ ਐਤਕੀ। ਬਈ ਬੱਲਾ ਬੱਲਾ ਚਾਚਾ, ਇੰਨੀ ਚੜਾਈ ਆ ਉਹ ਤੇਰੀ ਮੋਦੀ ਸਾਹਿਬ ਕੋਲੇ। ਫੇਰ ਤਾਂ ਪਤੰਦਰਾ ਜੇ ਐ ਚੱਕਰ ਚੱਲ ਜੂ, ਜੇ ਸਾਡਾ ਨੰਬਰ ਲਵਾ ਦੇਂਗਾ ਕੋਈ ਵੀ, ਫੇਰ ਤਾਂ ਗਾਂ ਲਈ ਬੇਰੀ ਆਪਾਂ ਵੀ ਰਲ ਜਾਂਗੇ ਤੇਰੇ ਨਾਲ। ਉਹ ਇਹੀ ਤਾਂ ਤੈਨੂੰ ਪਤਾ ਨਹੀਂ ਚੁੱਕਿਆ, ਮੈਂ ਤਾਂ ਪਤੰਦਰਾ ਤੈਨੂੰ ਵੋਟਾਂ ਤੋਂ ਪਹਿਲਾਂ ਵੀ ਬਹੁਤ ਸਮਝਾਇਆ, ਬਥੇਰੀਆਂ ਮੋਟਰਾਂ ਤੇ ਮੀਟਿੰਗਾਂ ਕੀਤੀਆਂ ਨੇ ਤੇਰੇ ਨਾਲ, ਪਰ ਤੇਰੇ ਗੱਲ ਦਿਮਾਗ 'ਚ ਵੜੀ ਨਹੀਂ ਸੀ। ਉਹ ਬਿੱਟੂ ਤਾਂ ਹਾਰ ਕੇ ਬਣ ਗਿਆ, ਤੈਨੂੰ ਤਾਂ ਪਤੰਦਰਾ ਖੜਨ ਦੀ ਵੀ ਲੋੜ ਨਹੀਂ ਪੈਣੀ ਸੀ, ਤੇਰਾ ਨੰਬਰ ਤਾਂ ਮੈਂ ਬਿਨਾਂ ਖੜੇ ਹੀ ਲਵਾ ਦੇਣਾ ਸੀ।
Subscribe now and press the bell icon. Never miss an update.